ਲਓ ਜੀ, CRD ਟ੍ਰੈਕਟਰ ਲਾਂਚ ਹੋਣ ਵਾਲੇ ਆ ਜੀ ਜਲਦ ਗਈ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਆਪਣੇ ਨਾਲ ਗੁਰਜੀਤ ਵੀਰ ਜੀ ਮੌਜੂਦ ਆ massey ਟ੍ਰੈਕਟਰ ਵਾਲੇ, ਤੇ ਇਹ ਆਪਾਂ ਨੂੰ ਸਾਰਾ ਚਾਨਣਾ ਅੱਜ ਦਰਸ਼ਕ ਵੀਰਾਂ ਨੂੰ ਵੀਡੀਓ ਰਾਹੀਂ ਪ੍ਰੋਵਾਈਡ ਕਰਨਗੇ, ਦੱਸਣਗੇ ਸਾਰਾ ਕੁਝ। ਤੇ ਵੀਰੇ ਸਤਿ ਸ਼੍ਰੀ ਅਕਾਲ ਗੁਰਜੀਤ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਜਿਹੜੇ ਵੀਰੇ CRD ਟ੍ਰੈਕਟਰ ਆ ਰਹੇ ਆ, ਜੇ ਆਪਾਂ ਸੁਣ ਰਹੇ ਵੀ ਟ੍ਰੈਕਟਰ CRD ਹੁਣ ਸਾਰੀ ਪਾਵਰਾਂ ਦੇ ਵਿੱਚ ਹੀ ਹੋਣ ਵਾਲੇ ਆ, ਇਹਦੇ ਵਿੱਚ ਵੀਰੇ ਕਿੰਨੀ ਕੁ ਸੱਚਾਈ ਆ ਜੀ?
ਹਾਂਜੀ ਹਾਂਜੀ ਹਾਂ। ਸੱਚਾਈ ਤਾਂ ਵੀਰੇ ਆਏ ਆ ਵੀ ਜਾਂ ਤਾਂ ਆਪਣੇ ਕੋਲ ਪਹਿਲੀ ਵਾਰੀ ਹੋਣ ਦੇ ਮਤਲਬ ਜਾਂ CRD ਆਪਾਂ ਕਹਿ ਦਈਏ ਵੀ ਪਹਿਲੀ ਵਾਰੀ ਹੋਣੇ ਆ, ਫਿਰ ਤਾਂ ਤਕਰੀਬਨ ਆਪਾਂ ਫਿਰ ਵੀ ਹਜੇ ਕੁਛ ਮੰਨਦੇ ਵੀ ਸ਼ਾਇਦ ਨਹੀਂ ਕਰਦੀ ਵੀ ਸਰਕਾਰ ਇੰਨੀ ਛੇਤੀ ਟਰੈਕਟਰ ਨਹੀਂ ਮਤਲਬ ਕਿ CRD 'ਚ ਕੱਢਦੀ।
ਹਾਂਜੀ।
ਇਹ ਆਪਣਾ ਜਦੋਂ 2022 ਦੇ ਵਿੱਚ ਆਪਣੇ ਟਰੈਕਟਰ CRD ਹੋਏ ਸੀਗੇ ਪਹਿਲੀ ਵਾਰੀ ਜਦੋਂ CRD tractor, ਹਾਂ ਯਾਨੀ ਕਿ ਟਰੈਕਟਰ ਦੇਖੇ ਨਹੀਂ ਸੀ ਕਦੇ CRD ਮੈਂ।
ਹਾਂ, ਪਹਿਲਾਂ ਆ ਚੁੱਕੇ ਆ ਵੱਡੀਆਂ ਪਾਵਰਾਂ ਵਾਲੇ। ਹਾਂ
ਅਤੇ ਬਾਹਰ ਤਾਂ ਜਿੱਦਾਂ ਪਹਿਲਾਂ ਹੀ ਤਕਰੀਬਨ ਇਹ ਆਉਂਦੀ ਆ ਮਤਲਬ ਇਹ ਚੀਜ਼ CRD ਆਪਣੇ ਪੰਜਾਬ ਦੇ ਵਿੱਚ ਨਹੀਂ ਸੀਗੀਆਂ ਇਹ, ਇੰਡੀਆ ਦੇ ਵਿੱਚ ਇੱਧਰ। ਅਤੇ ਹੁਣ ਜਾਣੀ ਕਿ ਇਹ ਆ ਵੀ ਉਦੋਂ 2022 ਦੇ ਵਿੱਚ ਆਪਣੇ CRD ਪਹਿਲੀ ਵਾਰੀ ਆਏ ਸੀਗੇ, ਜਦੋਂ 50 HP ਤੋਂ ਉੱਪਰ ਟਰੈਕਟਰ ਬੰਦ ਕਰਤੇ ਸੀਗੇ DI ਦੇ ਵਿੱਚ ਦੇਣੇ।
ਹਾਂਜੀ
ਹਾਂ, ਜਿੰਨੇ ਵੀ ਟਰੈਕਟਰ 60 HP, 65, 70, 80, 100 ਜਿੰਨਾ ਵੀ ਵੱਡੀਆਂ ਉਨੀਆਂ ਪਾਵਰਾਂ ਮਤਲਬ ਕਿ CRD ਦੇ ਵਿੱਚ ਮਤਲਬ ਕਿ ਸਰਕਾਰ ਨੇ ਕਰਤੀਆਂ।
ਹਾਂਜੀ ਹਾਂਜੀ।
CRD ਦਾ ਆਹੀ ਆ ਜਿਹੜਾ ਮਤਲਬ ਕਿ ਵੀ ਟਰੈਕਟਰ ਧੂੰਆਂ ਨਹੀਂ ਮਾਰਦਾ, ਪੋਲਿਊਸ਼ਨ ਨਹੀਂ ਕਰਦਾ ਹੈਗਾ, ਠੀਕ ਆ। ਅਤੇ ਇਹੀ ਆ। ਅਤੇ ਹੁਣ ਜਿੱਦਾਂ ਮਤਲਬ 22 ਤੋਂ ਲੈ ਕੇ ਆ 2025 ਤੱਕ ਆਪਣੇ DI tractor 50 HP ਦੇ ਵਿੱਚ ਚੱਲੀ ਜਾਂਦੇ ਸੀਗੇ, ਵੱਡੀਆਂ ਪਾਵਰਾਂ 50 HP ਤੱਕ ਚੱਲ ਮਿਲੀ ਜਾਂਦੀਆਂ ਸੀ, ਕੰਮ ਆਈ ਜਾਂਦੇ ਸੀ ਟਰੈਕਟਰ। ਹੁਣ ਤਕਰੀਬਨ ਆਹ ਬਾਕੀ ਹਜੇ ਤਰੀਕ ਦਿਨ ਤਾਂ ਦੱਸਿਆ ਨਹੀਂ, ਹਜੇ 2026 ਦੱਸਿਆ ਵੀ 2026 ਦੇ ਵਿੱਚ 35 HP ਤੋਂ ਲੈ ਕੇ ਜਿਹੜੇ 50 HP ਤੱਕ ਜਿਹੜੇ ਆਉਂਦੇ ਆਪਣੇ DI tractor, ਜਿਹੜੇ ਹੁਣ ਆਪਣੇ ਕੋਲ ਜਿਵੇਂ ਫਿਲਹਾਲ ਆਪਾਂ ਦਿਖਾਏ ਵੀ ਆ।
ਜਿਵੇਂ ਆਪਣੇ ਕੋਲ 241 ਵਰਗੇ ਖੜੇ ਆ ਜਿਵੇਂ
ਹਾਂ, ਜਿੱਦਾਂ 241, 241 ਵੀ ਹਜੇ 42 HP ਆ, ਇਹ ਤੋਂ ਛੋਟਾ ਆਉਂਦਾ 1035, ਉਹ ਵੀ ਮੰਨ ਕੇ ਚੱਲੋ ਵੀ ਉਹ ਵੀ CRD ਦੇ ਵਿੱਚ ਮਿਲੂਗਾ।
1035 ਆਉਂਦਾ, ਕਨਵਰਟ ਕਰ ਦੇਣਾ।
ਹਾਂ, CRD ਦੇ ਵਿੱਚ ਆਪਾਂ ਨੂੰ ਹਜੇ ਪਤਾ ਨਹੀਂ ਗਾ, ਕੰਪਨੀਆਂ ਤਾਂ ਤਕਰੀਬਨ ਆਪਣਾ ਆਪਣਾ ਕਰੀ ਜਾਂਦੀਆਂ ਤਿਆਰ ਆਪਦੇ ਆਪਦੇ ਹਿਸਾਬ ਨਾਲ, ਉਨੀ ਕੁ ਪਾਵਰ ਦੇ ਜਿੰਨੇ ਕੁ ਆਪਣੇ ਨਾਲ ਪਹਿਲਾਂ ਪਤਾ ਉਹਨਾਂ ਨੂੰ ਲੱਗ ਜਾਂਦਾ, ਅਤੇ ਉਹ ਤਕਰੀਬਨ ਪਹਿਲਾਂ ਹੀ ਆਪਣਾ ਲੱਗੀਆਂ ਹੋਈਆਂ ਤਿਆਰੀ ਕਰਨ ਵੀ ਉਹ HP ਦੇ ਟਰੈਕਟਰ ਆਪਦੇ CRD ਦੇ ਵਿੱਚ ਤਕਰੀਬਨ ਆਪਾਂ ਨੂੰ ਆਉਣ ਵਾਲੇ ਮੂਹਰਲੇ ਸਾਲ ਆਪਾਂ ਨੂੰ ਮਿਲਣਗੇ ਉਹ।
ਕਈ ਜ਼ੋਰ ਲਾ ਰਹੀਆਂ ਨੇ ਸਾਰੀਆਂ ਜਾਣੀ ਕਿ। ਹੂੰ ਜਾਣੀ 2026 ਦੇ ਕਿਸੇ ਵੀ ਮਹੀਨੇ ਦੇ ਵਿੱਚ ਆਪਾਂ ਨੂੰ ਇਹ ਦੇਣੇ ਸ਼ੁਰੂ ਕਰ ਸਕਦੇ ਆ।
ਹਾਂ, 2026 ਦੇ ਜਿਵੇਂ ਜਦੋਂ 60 HP ਵਾਲੇ ਵੀਰੇ ਟਰੈਕਟਰ ਬੰਦ ਹੋਏ ਸੀਗੇ, ਉਦੋਂ ਮੰਨ ਕੇ ਚੱਲੋ ਪਹਿਲਾਂ ਆਪਾਂ 2023-24 ਤੋਂ ਸ਼ੁਰੂ ਹੋ ਗਏ ਸੀਗੇ ਜੀ, ਆਹ ਦੂਜਾ 20 ਕੁ ਤੋਂ, ਸੋਰੀ 20 ਕੁ ਤੋਂ ਸ਼ੁਰੂ ਕਰਤਾ ਸੀਗਾ ਵੀ ਹਾਂਜੀ ਅੱਗੇ ਮੂਹਰੇ ਸਾਲਾਂ ਦੇ ਵਿੱਚ ਜਾ ਕੇ ਹੀ ਟਰੈਕਟਰ ਵੱਡੇ CRD ਹੋ ਜਾਣੇ ਆ।
2026। ਹਾਂ, ਜਿਵੇਂ ਹੁਣ 21 22 ਦੇ ਵਿੱਚ ਜਿਵੇਂ 95 63 ਆ ਗਿਆ ਸੀ CRD 'ਚ।
ਅਤੇ ਉਹ ਜਦੋਂ ਸਾਡਾ ਹਾਂ ਜਿੱਦਾਂ ਮਤਲਬ ਕਿ ਆਪਣਾ ਉਦੋਂ 22 ਦੇ ਵਿੱਚ ਇਹ ਕਰਿਆ, ਫਿਰ ਥੋੜ੍ਹੇ ਦਿਨ ਪਹਿਲਾਂ ਸਾਨੂੰ 2-3 ਮਹੀਨੇ ਪਹਿਲਾਂ ਤਰੀਕ ਦੇ ਤੀ ਸੀ ਵੀ ਆਹ ਤਰੀਕ ਤੱਕ ਜੇ ਕਿਸੇ ਕੋਲ ਵੱਡੀ HP ਦਾ ਟਰੈਕਟਰ ਆ ਕੋਈ ਕਈ ਵਾਰੀ ਆਪਾਂ ਨਵਾਂ ਟਰੈਕਟਰ ਲੈ ਲੈਂਦੇ ਹਾਂ, ਸ਼ੋਅਰੂਮ ਤੋਂ ਲੈ ਲਿਆ, ਆਪਾਂ ਕਹਿੰਦੇ ਹਾਂ ਜੀ RC ਆਪਾਂ ਆਪ ਬਣਾ ਲਾਂਗੇ। ਆਪਾਂ ਕੀ ਕਰਦੇ ਹਾਂ, ਕਈ ਵਾਰੀ ਘੋਲ ਕਰ ਲੈਂਦੇ ਹਾਂ, ਪੇਪਰ ਆਪਣੇ ਪਏ ਰਹਿੰਦੇ ਆ ਕੋਲੇ ਹੈ ਨਾ, ਅਤੇ ਆਪਾਂ ਘੋਲ ਕਰ ਲੈਂਦੇ ਹਾਂ ਵੀ ਉਹ ਵੀ ਚੱਲ ਕੋਈ ਨਹੀਂ ਫੇਰ ਬਣਾ ਲਾਂਗੇ। ਉਦੋਂ ਆਰਸੀਆਂ ਹੀ ਬੰਦ ਕਰਤੀਆਂ ਸੀਗੀਆਂ। ਹਾਂ, ਇਹ ਜਿਹੜੇ 60 HP ਦੇ ਟਰੈਕਟਰ ਸੀ ਨਾ, ਆਰਸੀਆਂ ਹੀ ਬੰਦ ਕਰਤੀਆਂ ਸੀਗੀਆਂ। ਹੁਣ ਆਪਣੇ ਨਵੇਂ ਆ ਮੰਨ ਲਓ 60 HP ਵਾਲੇ, ਉਹ ਬੰਦ ਹੋ ਗਏ, 50 HP ਦੇ ਵਿੱਚ ਹੋ ਗਏ ਸੀਗੇ ਟਰੈਕਟਰ ਆ ਗਏ, 50 HP ਤੱਕ ਤਕਨੀਕ ਉਹ DI ਦੇ ਵਿੱਚ ਚੱਲਦੀ ਰਹੀ। ਅਤੇ ਜਿਹੜਾ ਆਹ CRD ਵਾਲੀ ਆ, ਹੁਣ CRD ਦਾ ਮੰਨ ਕੇ ਚੱਲੋ 35 HP ਦਾ ਟਰੈਕਟਰ ਆਪਾਂ ਛੋਟਾ ਮੰਨਦੇ ਹਾਂ, ਬਿਲਕੁਲ ਛੋਟਾ ਮੰਨ ਕੇ ਚੱਲੋ 35 HP ਦਾ 12 ਕੁ ਦੇ ਟਾਇਰਾਂ ਦਾ ਹੋਊਗਾ, 12 ਦੇ ਟਾਇਰਾਂ ਵਾਲਾ।
ਹੂੰ ਹੂੰ
ਅਤੇ ਉਹ ਆਪਣੇ ਮੰਨ ਲਓ ਜਮਾਂ ਛੋਟੇ ਕੰਮਾਂ ਨੂੰ ਹੀ ਆਉਂਦਾ ਵਾ, ਜਿੱਦਾਂ ਫਾਰਮਾਂ 'ਤੇ ਚੱਲਦਾ ਜਾਂ ਆਪਾਂ ਕੋਈ ਛੋਟੇ ਮੋਟੇ ਕੰਮਾਂ ਵਾਸਤੇ ਹੈ ਨਾ। ਹੁਣ 35 HP ਦਾ ਟਰੈਕਟਰ ਵੀ ਮੰਨ ਕੇ ਚੱਲੋ CRD ਆ ਆਉਣ ਵਾਲੇ ਸਮੇਂ 'ਚ, ਅਤੇ ਇੱਦੋਂ ਛੋਟਾ ਤਾਂ ਆਪਾਂ ਨੂੰ ਕੋਈ ਕਿਤੇ ਮੈਨੂੰ ਤਾਂ ਲੱਗਦਾ ਨਹੀਂ ਗਾ ਕੋਈ। ਮੈਨੂੰ ਲੱਗਦਾ ਆਹ ਬਾਗਬਾਨੀ ਵਾਲੇ ਲੈ ਲੈਂਦੇ ਆ, ਸਾਤੋਂ ਗੱਲ ਵੱਖਰੀ ਆ।
ਹਾਂ,
ਜਿੱਦਾਂ ਮਤਲਬ ਆਹ ਆਪਣੇ ਲਾਏ ਹੋਏ ਆ, ਕਿਸੇ ਨੇ ਬਾਗ ਲਾਇਆ ਹੋਇਆ ਜਾਂ ਕੁਛ ਆ, ਉਹ 18 HP, 20 HP, 28 HP ਤੱਕ ਉਹ ਟਰੈਕਟਰ ਲੈਂਦੇ ਆ।
ਬਾਗ ਵਗੈਰਾ ਲਾ ਲਿਆ, ਫੁੱਲ ਬੂਟੇ ਲਾਏ ਹੋਏ ਜਿਵੇਂ।
ਅਤੇ ਉਦੋਂ ਹੁਣ ਉਹ ਚਲੋ ਉਹ ਤਾਂ ਛੋਟੇ, ਬਿਲਕੁਲ ਛੋਟੇ ਕੰਮਾਂ ਨੂੰ ਆਉਂਦਾ ਵਾ। ਅਤੇ ਇਹ ਜਿਹੜੇ ਵੱਡੇ ਹੁਣ ਆਪਾਂ ਮੰਨ ਲਓ 50 HP ਦੇ ਤਕਰੀਬਨ ਟਰੈਕਟਰ ਨੇ, ਇਹਨਾਂ ਨੂੰ ਤਾਂ CRD ਕਰਿਆ ਹੁਣ ਤਾਂ ਤਕਰੀਬਨ ਫਿਰ ਤਾਂ ਆਪਣੇ ਟੋਟਲ ਹੀ ਮਤਲਬ ਹੋ ਜਾਣੇ ਆ ਜਿਹੜੇ ਆਪਾਂ ਨੂੰ ਆਮ ਜ਼ਿਆਦਾਤਰ ਮਿਲਣਗੇ ਸੜਕਾਂ 'ਤੇ ਟਰੈਕਟਰ ਸਾਰੇ।
ਉਹ ਜਿਹੜੇ 30-35 HP ਤੋਂ ਜਿਹੜੇ ਟਰੈਕਟਰ ਸਟਾਰਟ ਹੋ ਜਾਣੇ ਆ HP ਦੇ ਵਿੱਚ, CRD ਦੇ ਵਿੱਚ।
ਹਾਂ ਹਾਂ ਹਾਂ, ਸਾਰੇ। ਅਤੇ ਬਾਕੀ ਜਾਣੀ ਕਿ ਇਹ ਹੈਗਾ ਵਾ ਵੀ ਚਲੋ ਦੇਖੋ, ਜਿਹਨੇ ਕੋਈ ਚੀਜ਼ ਲਈ ਆ, ਅੱਜ ਬੰਦਾ ਨਵੀਂ ਲੈਂਦਾ, ਇਹ ਤਾਂ ਹੈ ਨਹੀਂ ਵੀ ਅਗਲੇ ਸਾਲ CRD ਤਕਨੀਕ ਆ ਗਈ ਤਾਂ ਤਕਰੀਬਨ ਉਹ ਜਿਹਦਾ ਪੈਸਾ ਲਾਇਆ ਤਾਂ ਉਹ ਮੰਨ ਕੇ ਚੱਲੋ ਵੀ ਖਤਮ ਆ ਹੈ ਨਾ।
ਹਾਂ,
ਵੀ ਉਹਦੇ 'ਚ ਤਾਂ ਇਹ ਹੈਗਾ ਵੀ 2025 ਚੱਲਦਾ ਵਾ ਇਹ ਆ, ਮੈਨੂੰ ਲੱਗਦਾ ਨੌਵਾਂ ਮਹੀਨਾ ਚੱਲਦਾ ਹੁਣ, 26 ਦੇ ਹਜੇ ਪਤਾ ਨਹੀਂ ਕਿਹੜੇ ਮਹੀਨੇ ਕਦੋਂ ਬੰਦ ਹੋਣੇ ਆ, ਅਤੇ ਉਹ ਹਜੇ ਮੌਕੇ 'ਤੇ ਪਤਾ ਲੱਗੂਗਾ ਅੱਗੇ। ਇਹ ਵੀ ਕਹਿ ਸਕਦੇ ਆ ਵੀ 2026 ਦੇ ਜੀ ਪਹਿਲੀ ਤਰੀਕ ਨੂੰ ਕਰ ਦਾਂਗੇ, ਜਾਂ ਦੂਸਰੇ ਮਹੀਨੇ ਜਾਂ ਤੀਸਰੇ ਮਹੀਨੇ, ਚੌਥਾ, ਜਾਂ ਜਿਹੜਾ ਵੀ ਕੋਈ ਮਹੀਨਾ ਰੱਖਿਆ ਸਰਕਾਰ ਨੇ ਬਿਲਕੁਲ ਜਦੋਂ ਬੰਦ ਕਰਨੇ ਆ।
ਵੀ ਆਹ ਕੁਛ ਦਿਨ ਪਹਿਲਾਂ ਹੀ ਨੋਟਿਸ ਭੇਜਣਗੇ ਬਾਈ ਹੁਣ CRD tractor ਆਉਣੇ ਸ਼ੁਰੂ ਹੋ ਗਏ।
ਹਾਂ, ਵੀ ਉਹਨਾਂ ਨੇ ਕਹਿਣਾ ਵੀ ਉਨੀ ਤਰੀਕ ਤੱਕ ਆਹ ਜਿਹੜੇ ਆ ਨਾ ਵੀ ਇਹ ਬਿਲਕੁਲ ਬੰਦ ਨੇ। ਹੁਣ ਮੰਨ ਕੇ ਚੱਲੋ ਜਿੱਦਾਂ ਹੁਣ 50 HP ਦੇ ਟਰੈਕਟਰ ਆਪਾਂ ਨੂੰ ਮਿਲ ਜਾਂਦੇ ਅੱਜ ਦੇ ਸਮੇਂ 'ਚ DI ਦੇ ਵਿੱਚ, ਜਿੱਦਾਂ ਆਪਣੇ ਕੋਲ 9500 ਖੜ੍ਹਾ, 16 ਦੇ ਟਾਇਰਾਂ ਵਾਲਾ ਇਹ ਵੱਡਾ।
ਠੀਕ ਹੈ,
ਹੁਣ ਜੇ ਆਪਾਂ 35 HP ਤੋਂ ਛੋਟਾ ਲਵਾਂਗੇ, ਇਹ ਮੰਨ ਕੇ ਚੱਲੋ 60 HP ਤੱਕ ਠੀਕ ਆ ਕੰਮ ਕਰੀ ਜਾਂਦਾ। ਅਤੇ ਹੁਣ ਜੇ ਮੈਂ ਟਰੈਕਟਰ ਵੀ DI ਲੈਣਾ ਹੋਵੇ ਤਾਂ ਮੈਨੂੰ ਪਾਵਰ ਵੀ ਵੱਡੀ ਚਾਹੀਦੀ ਆ, ਅਤੇ ਉਹ ਤਾਂ 35 HP ਦੇ ਵਿੱਚ ਤਾਂ ਇਹ ਮੇਲ ਜੋਲ ਹੀ ਨਹੀਂ ਖਾਣਾ ਕੰਮ ਹੈ ਨਾ।
ਉਹ ਗੱਲ ਬਣਨੀ। ਹੂੰ
ਅਤੇ ਇਹ ਹੈਗਾ ਵਾ ਵੀ ਜਾਣੀ ਕਿ ਇਹ ਤਾਂ ਵੀਰੇ ਹੁਣ ਮੰਨ ਲਾ ਵੀ ਸਮਾਂ ਵਾ, ਮੈਂ ਤਾਂ ਸਿੱਧਾ ਇਹ ਗੱਲ ਕਹਿੰਦਾ ਵੀ ਸਮਾਂ ਵਾ ਵੀ ਹੁਣ ਤੋਂ ਲੈ ਕੇ ਤਕਰੀਬਨ ਮੂਹਰੇ 2026 ਤੋਂ ਜੋ ਵੀ ਤਰੀਕ ਮਿਲੂਗੀ, ਵੀ ਜਿਨ੍ਹਾਂ ਨੇ ਟਰੈਕਟਰ ਲੈਣੇ ਨੇ ਤਕਰੀਬਨ DI ਦੇ ਵਿੱਚ ਹੈ ਨਾ, ਵੀ ਉਹ ਤਕਰੀਬਨ ਹੁਣ ਜੇ ਲੈ ਲੈਣ ਤਾਂ ਵਧੀਆ।
ਹੁਣ ਹੀ ਫਾਇਦਾ ਲੈਣ ਦਾ ਵੀ, ਨਹੀਂ ਤਾਂ ਵੀ ਔਖਾ ਹੋ ਜੂ।
ਹਾਂ, ਹੁਣ ਕਿਉਂਕਿ ਆਏ ਆ ਚਾਹੇ ਅਗਲੇ ਆਪਾਂ ਨਾ ਬਹੁਤ ਗੱਲਾਂ ਠੀਕ ਆ ਵੇਖਦੇ ਆ ਹੈ ਨਾ, ਵੀ ਆਪਾਂ ਕਹਿੰਦੇ ਆ ਵੀ ਅਗਲੇ ਸਾਲ ਰੁਕ ਕੇ ਲੈ ਲਈਏ ਹੈ ਨਾ। ਆਪਾਂ DI ਟਰੈਕਟਰਾਂ ਬਾਰੇ ਗੱਲ ਕਰਦੇ ਸੀਗੇ ਵੀਰੇ, ਅਤੇ ਆਪਾਂ ਇਹੀ ਕੋਸ਼ਿਸ਼ ਕਰਦੇ ਹਾਂ ਜਿਹੜੀ ਤਕਰੀਬਨ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਲੈਣੇ ਆ, ਜਿਵੇਂ ਆਪਣੇ ਸਾਡੇ ਕੋਲ ਵੀ ਆ ਜਾਂਦੇ ਬੰਦੇ, ਆਪਾਂ ਕਹਿ ਦਿੰਦੇ ਹਾਂ ਅੱਗੇ ਪਿੱਛੇ ਕਰ ਲਾਂਗੇ ਜਾਂ ਅਗਲੇ ਸਾਲ ਲੈ ਲਾਂਗੇ। ਜਿਨ੍ਹਾਂ ਨੇ DI ਦੇ ਵਿੱਚ 50 ਪਾਵਰ ਤੱਕ ਲੈਣੇ ਆ ਤਕਰੀਬਨ, ਕਿਉਂਕਿ ਵੱਡੀ HP ਤਾਂ ਅੱਜ ਵੀ CRD 'ਚ ਹੋ ਗਈ ਹੈ ਨਾ। ਜਿਨ੍ਹਾਂ ਨੇ ਮਤਲਬ ਕਿ ਲੈਣੇ ਆ 2025 ਦੇ ਵਿੱਚ ਆਪਦਾ ਜੋ ਵੀ ਟਰੈਕਟਰ ਦੀ ਉਹਨਾਂ ਨੂੰ ਹੈਗੀ ਆ, ਕਿਸੇ ਨੂੰ ਚਾਹੇ ਕੋਈ 40 HP ਦਾ ਲੈਣਾ ਜਾਂ 50 HP ਦਾ ਲੈਣਾ, ਜਿਹੜਾ ਵੀ ਟਰੈਕਟਰ ਲੈਣਾ ਵਾ ਤਕਰੀਬਨ ਲੈ ਲੈ ਲੈਣ, ਮਤਲਬ ਕਿ ਚੰਗੀ ਗੱਲ ਆ। ਕਿਉਂਕਿ ਬਾਕੀ ਤਾਂ ਚਲੋ ਤਕਨੀਕ ਚੇਂਜ ਹੋਣੀ ਆ, ਉਹਦੇ ਨਾਲ ਸਮਾਂ ਚੇਂਜ ਜਿੱਦਾਂ ਹੋ ਗਿਆ, ਉਹਦੇ ਨਾਲ ਤਾਂ ਆਪਾਂ ਨੂੰ ਬਦਲਣਾ ਹੀ ਪੈਣਾ ਵਾ ਹੈ ਨਾ, ਵੀ ਉਹਦੇ ਹਿਸਾਬ ਕਿਤਾਬ ਨਾਲ ਚੱਲਣਾ ਹੀ ਪਊਗਾ।
ਹੂੰ
ਪਰ ਜਾਣੀ ਇਹ ਚੀਜ਼ ਹੈਗੀ ਆ ਵੀ ਇਹ ਵਾਹੀਕਲ ਜਿਹੜਾ ਆਪਣੇ ਜਿਹੜੇ ਟਰੈਕਟਰ ਆ, ਇਹ ਹੈਗੇ ਆ ਮਤਲਬ ਪਾਣੀ 'ਚ ਚੱਲਣ ਵਾਲੇ, ਆਫ ਰੋਡਿੰਗ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਚੱਲਣ ਵਾਲੇ ਹੈ ਨਾ ਟਰੈਕਟਰ ਨੇ। ਅਤੇ ਬਾਕੀ CRD ਤਕਨੀਕ ਵੀ ਵਧੀਆ ਹੋਊਗੀ, ਜਿਹੜਾ ਵੀ ਕੰਪਨੀ ਬਣਾਉਣਗੀਆਂ ਆਪਣੇ ਆਪਣੇ ਹਰੇਕ ਵਧੀਆ।
ਆਓ ਕਿ ਬੈਸਟ ਦੇਣ ਦੀ ਕੋਸ਼ਿਸ਼ ਹੀ ਕਰਨੀ ਅੱਗੇ ਅੱਗੇ ਨਾਲੋਂ।
ਹਾਂ ਵੀ ਹਰੇਕ ਮਤਲਬ ਕਿ ਬੈਸਟ। ਹੁਣ ਮੰਨ ਲਾ ਜੇ ਕੋਈ ਪ੍ਰੋਬਲਮ ਵੀ ਆਉਂਦੀ ਹੁੰਦੀ ਹੈ, ਪ੍ਰੋਬਲਮਾਂ ਤਾਂ ਟਰੈਕਟਰਾਂ ਦੇ ਵਿੱਚ ਆਉਂਦੀਆਂ ਰਹਿੰਦੀਆਂ, ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਚੇਂਜ ਕਰਦੀ ਰਹਿੰਦੀਆਂ ਹੁੰਦੀਆਂ ਕੰਪਨੀਆਂ।
ਹਾਂ, ਇਹ ਚੇਂਜ ਕਰਦੀ ਆ,
ਬਾਕੀ ਚਲੋ ਉਹ ਜਿਹੜਾ ਸਮਾਂ ਉਹਦੇ ਹਿਸਾਬ ਕਿਤਾਬ ਨਾਲ ਦੇਖਾਂਗੇ, ਉਦੋਂ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਕੀਮਤਾਂ 'ਚ ਵੀ ਵਾਧਾ ਹੋਊਗਾ।
ਵਾਧਾ ਹੋਊਗਾ
ਤਕਰੀਬਨ ਮੰਨ ਕੇ ਚੱਲੋ 1.5-2 ਲੱਖ ਰੁਪਈਆ ਘੱਟ ਤੋਂ ਘੱਟ।
ਵੀ ਰੇਟ ਵਧੂਗਾ।
ਹਾਂ ਵਧੂਗਾ ਮੈਨੂੰ ਲੱਗਦਾ ਵੀ ਘੱਟ ਤੋਂ ਘੱਟ 2 ਲੱਖ ਪਲੱਸ ਵੀ ਹੋ ਸਕਦਾ, 2.5 ਵੀ ਹੋ ਸਕਦਾ, ਕਿੰਨਾ ਵੀ ਹੋ ਸਕਦਾ।
ਜਾਣੀ ਕਿ ਡੇਢ ਕੁ ਤੋਂ ਅੰਦਾਜ਼ਾ, 1.5 ਲੱਖ ਤੋਂ ਲੈ ਕੇ ਮੰਨ ਕੇ ਚੱਲੋ ਵੀ ਅੰਦਾਜ਼ਾ ਹੈ।
ਹਾਂ, ਜਾਣੀ ਕਿ ਘੱਟ ਤੋਂ ਘੱਟ 1.5 ਲੱਖ ਰੁਪਈਏ ਤੋਂ ਤਾਂ 2 ਲੱਖ ਰੁਪਈਆ ਨੋਰਮਲ ਮੰਨ ਕੇ ਚੱਲੋ। 2 ਲੱਖ ਰੁਪਈਆ ਸੇਮ ਉਨੀ ਜਿੰਨੀ ਆਪਾਂ ਪਾਵਰ ਲੈਣੀ ਆ, 2 ਲੱਖ ਰੁਪਈਆ ਘੱਟ ਤੋਂ ਘੱਟ ਮਹਿੰਗਾ ਦਿੱਤਾ ਲਵਾਂਗੇ। ਫਿਰ ਆਪਾਂ ਬਈ CRD ਤਕਨੀਕ ਹੋ ਜਾਂਦੀ ਆ। ਆਮ ਜਿੱਦਾਂ ਮਿਸਤਰੀ ਵਗੈਰਾ ਕੋਈ ਪ੍ਰੋਬਲਮ ਆਉਂਦੀ ਆ, ਉਹ ਚੀਜ਼ਾਂ ਨਾ ਉਹਨੂੰ ਹਰੇਕ ਨੂੰ ਹਰੇਕ ਹੱਥ ਨਹੀਂ ਪਾ ਸਕਦਾ, ਕੰਪਿਊਟਰ 'ਤੇ ਹੈਗਾ ਵਾ ਸਾਰਾ ਕੁਛ, ਉਹਦੇ 'ਤੇ ਦੇਖਣਾ ਪੈਂਦਾ।
ਉਹ ਤਾਂ ਫਿਰ ਸਾਰਾ ਕੰਪਿਊਟਰਾਈਜ਼ ਹੋ ਜਾਣਾ, ਇੰਜੈਕਟਰ ਵਗੈਰਾ ਸਾਰੇ ਦੂਜੇ ਹੋ ਜਾਣੇ ਆ।
ਹਾਂ, ਇਲੈਕਟ੍ਰੋਨਿਕ ਇੰਜਣ ਆ ਸਾਰਾ ਕੁਛ। ਹਾਂ ਹਾਂ, ਬਿਲਕੁਲ ਬਿਲਕੁਲ। ਅਤੇ ਬਾਕੀ ਆਇਆ ਜਿੱਦਾਂ ਇਹ ਟਰੈਕਟਰ ਆ ਹੁਣ ਜਿਨ੍ਹਾਂ ਨੇ ਜ਼ਿਆਦਾ ਤਾਂ ਇਹੀ ਆ ਵੀ ਜੇ ਇਹ ਚੀਜ਼ ਲੈ ਲੈਣ ਤਾਂ ਸਾਰੇ ਜਾਣੇ ਤਕਰੀਬਨ ਹਜੇ ਠੀਕ ਆ। ਬਾਕੀ ਇਹਨਾਂ ਦੀ ਜਿੰਨਾ ਟਾਈਮ ਮਨਿਆਦ ਹੋਊਗੀ, ਜਿਵੇਂ ਨਵੇਂ ਦੀ ਚੀਜ਼ ਦੀ ਮਨਿਆਦ ਕਿਸੇ ਦੀ 10 ਸਾਲ 15 ਸਾਲ ਹੁੰਦੀ, ਚੱਲ ਬੰਦਾ ਉਨਾ ਚਿਰ ਤਾਂ ਮੌਜ ਕਰਦਾ। ਅਤੇ ਬਾਕੀ ਤਾਂ ਅਗਾਂਹ ਜਦੋਂ ਚੇਂਜ ਹੋਣੇ ਆ, ਉਹ ਤਾਂ ਹੁਣ ਸਮੇਂ ਦੇ ਹਿਸਾਬ ਸਾਰਿਆਂ ਦੇ ਨਾਲ ਹੀ ਆ ਕਿ ਨਹੀਂ।
ਬਾਕੀ ਐਂ ਆ ਵੀ ਆ, ਹਾਂ ਉਹ ਇਹ ਵੀ ਆ ਨਾ। ਬਾਕੀ ਹੁਣ ਆਏ ਤੋਂ ਪਤਾ ਲੱਗੂਗਾ ਵੀ ਜਿਹੜੇ ਟਰੈਕਟਰ ਛੋਟੇ ਆਉਣਗੇ, ਜੋ ਵੱਡੇ ਟਰੈਕਟਰ ਜਿਵੇਂ ਹੁਣ 60 HP ਤੋਂ ਉੱਪਰ ਤਾਂ ਹੁਣ ਵੈਸੇ ਤਕਰੀਬਨ ਹੁਣ ਆਉਂਦੇ CRD ਸੀਗੇ, ਜਿਵੇਂ ਆਪਣੇ 95 63 ਲਾ ਲਓ ਜਾਂ ਕੋਈ ਹੋਰ ਲਾ ਲਾ, ਜੌਂਡੀਅਰ ਵੱਡੇ ਟਰੈਕਟਰ ਲਾ ਲਓ, ਹਨਾ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਬਾਕੀ ਹੁਣ ਜੋ ਟਰੈਕਟਰ ਸਾਰੇ ਛੋਟੇ ਆਉਣਗੇ, ਉਹ ਚੱਲਣ ਤੇ ਪਤਾ ਲੱਗੂ ਵੀ ਉਹ ਕਿੰਨੇ ਕੁ ਕਾਮਯਾਬ ਹੁੰਦੇ ਚਲਾ ਕੇ।
ਆਹੋ, ਹੁਣ ਛੋਟੇ ਵੀ ਮੰਨ ਕੇ ਚੱਲੋ ਵੀ ਹੁਣ ਟਰੈਕਟਰ ਕਈਆਂ ਟਰੈਕਟਰਾਂ ਦਾ ਨਾਂ ਚੱਲਦਾ ਵਾ, ਆਪਾਂ ਕਹਿ ਦਿੰਦੇ ਹਾਂ ਨਾ, ਵੀ ਆਹ ਟਰੈਕਟਰ ਦਾ ਉਹ 'ਚ ਜਦੋਂ ਤਕਨੀਕ ਚੇਂਜ ਹੋ ਗਈ, ਹੁਣ ਗਾਂਹ ਖਬਰਾਂ ਉਹਨਾਂ ਦਾ ਕਿੱਦਾਂ, ਹਾਂ ਵੀ ਕਿਵੇਂ ਕਿੱਦਾਂ ਹੈਗਾ ਕਿੱਦਾਂ ਨਹੀਂ, ਉਹ ਤਾਂ ਅੱਗੇ ਹੁਣ ਸਮਾਂ ਹੀ ਗਾਂਹ ਦੱਸੂਗਾ ਵੀ ਕੀ ਆ।
ਹੂੰ ਉਹ ਕੀ ਪਤਾ ਕਿਹੋ ਜਿਹਾ ਆਉਣਾ ਉਹ। ਤੇ ਤੇਲ ਦੀ ਖਪਤ ਖੂਪਤ ਦਾ ਕੁਛ ਪਤਾ ਲੱਗੂਗਾ ਵੀ ਵਧੂਗਾ ਘਟੂਗਾ?
ਅਤੇ ਬਾਕੀ ਤੇਲ ਦੀ ਤਾਂ ਵੀਰੇ ਇਹਨਾਂ ਦਾ ਮੈਨੂੰ ਲੱਗਦਾ ਕੋਈ ਤੇਲ ਦੀ ਤਾਂ ਕੋਈ ਇੱਦਾਂ ਕੋਈ ਗੱਲ ਨਹੀਂ ਹੁੰਦੀ ਸੀਗੀ ਵੀ ਕੋਈ ਫਰਕ ਜ਼ਿਆਦਾ ਹੋ ਜੂ ਜਾਂ ਵਧੂਗਾ ਜਾਂ ਨਹੀਂ। ਮੈਨੂੰ ਲੱਗਦਾ ਸ਼ਾਇਦ CRD ਦੇ ਵਿੱਚ ਤਾਂ ਮੈਨੂੰ ਲੱਗਦਾ ਤੇਲ ਦਾ ਖਰਚਾ ਘਟੂਗਾ ਥੋੜ੍ਹਾ ਜਿਹਾ।
ਘਟੂਗਾ,
ਹਾਂ, ਮਾੜਾ ਮੋਟਾ ਘਟੂਗਾ ਹੀ ਤੇਲ ਦਾ ਖਰਚਾ ਤਾਂ।
ਠੀਕ ਹੈ।
ਹੂੰ, ਬਾਕੀ ਤਕਨੀਕ ਆ, ਦੇਖਦੇ ਆ ਕਿਹਦੀ ਮਤਲਬ ਕਿੱਦਾਂ ਠੀਕ ਆ।
ਪਿਆ ਪਤਾ ਲੱਗੂ, ਬਾਕੀ ਆਏ ਤੋਂ ਪਤਾ ਲੱਗਣਾ ਵੀ ਸਹੀ ਤਾਂ ਜਦੋਂ ਬਾਜ਼ਾਰ ਦੇ ਵਿੱਚ ਕੋਈ ਮਾਰਕੀਟ ਜਦੋਂ ਕੋਈ ਆਊਗਾ, ਮਾਰਕੀਟਿੰਗ ਹੋਊਗੀ ਤਾਂ ਚੱਲੂਗਾ, ਪਲੇਨ ਹੋਣਗੇ।
ਹਾਂ ਹਾਂ, ਯਾਨੀ ਦੋ ਤਿੰਨ ਚੀਜ਼ਾਂ ਆ ਜਾਂਦੀਆਂ, ਇੱਕ ਤਕਨੀਕ ਮੰਨ ਕੇ ਚੱਲੋ CRD ਹੋ ਗਈ, ਇੱਕ ਪੈਸੇ ਥੋੜ੍ਹੇ ਜਿਹੇ ਵੱਧ ਲੱਗਣਗੇ ਉਹਦੇ 'ਤੇ। ਵੀ ਆਪਾਂ ਨਾ ਤਾਂ ਚਲੋ ਗੱਲ ਕਹਿਣਾ ਵਾ ਅਤੇ ਬਾਕੀ ਤਾਂ ਚਲੋ ਕਿੱਦਾਂ ਵੀ ਆ, ਠੀਕ ਲੱਗਦਾ ਕਿੱਦਾਂ ਕਿਸੇ ਨੂੰ ਕਿੱਦਾਂ ਹੈ ਨਾ। ਅਤੇ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਇਹ DI ਜਿਹੜੀ ਚੀਜ਼ ਆ, DI ਵਰਗੀ ਰੀਸ ਨਹੀਂ ਗੀ, ਵਧੀਆ ਵਾ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ, ਕੋਈ ਕੱਲ੍ਹ ਨੂੰ ਜ਼ੋਰ ਆਪਾਂ ਵੱਧ ਘੱਟ ਕਰਨਾ, ਕੋਈ ਮੋਡੀਫਾਈ ਕਰਾਉਣਾ ਹੈ ਨਾ, ਆਪਾਂ ਕਿੱਦਾਂ ਵੀ ਕਰਾ ਲੈਂਦੇ ਹਾਂ ਕੋਈ।
ਹੂੰ ਹਾਂ, ਫੇਰ ਨਹੀਂ ਹੋਣੇ ਅਜੇ ਕੁਛ,
ਹਾਂ ਵੀ ਉਹ ਜਿਹੜੀਆਂ ਚੀਜ਼ਾਂ CRD ਨਾਲ ਤਾਂ ਮੈਨੂੰ ਨਹੀਂ, ਉਹਦੀ ਨਾ ਕੋਈ ਰੇਸ ਵੱਧ ਘੱਟ ਨਾ ਕੁਛ ਹੋਰ।
ਫੇਰ CRD ਨਾਲ ਨਹੀਂ ਅਜੇ ਕੁਛ ਹੋਣਾ।
ਆਪਾਂ DI tractor ਨੂੰ ਤਾਂ ਹੁਣ ਮੰਨ ਲਓ ਕਹਿ ਦਿੰਦੇ ਹਾਂ ਆਪਾਂ ਕਈ ਵਾਰੀ, ਹਾਂ ਵੀ ਥੋੜ੍ਹਾ ਇਹਦੀ ਆਹ ਖੋਲ੍ਹ ਦੇ ਯਾਰ, ਜੇ ਰੇਸ ਘੱਟ ਆ ਯਾਰ, ਤੋਰ ਆ ਘੱਟ ਆ ਇੱਦਾਂ ਉੱਦਾਂ, ਹਾਂ ਵੀ ਉਹ ਚੀਜ਼ਾਂ ਜਿਵੇਂ ਉਹਦੇ 'ਚ CRD 'ਚ ਹੈ ਨਹੀਂ।
ਨੜ ਖੋਲ ਦੇ ਬਈ, ਭਜਾ ਲਾ ਇਹਨੂੰ।
ਹੁਣ DI ਦੇ ਵਿੱਚ ਕੋਈ ਆਪਣੇ ਪਾਵਰ ਵਧਾ ਲੈਂਦੇ ਹਾਂ ਆਪਾਂ, ਕਿਸੇ ਦੇ ਟਰਬੋ ਵੱਡੀ ਲਾਤੀ, ਕਿਸੇ ਦੇ ਮੰਨ ਲਓ ਕਿਹੜਾ ਕੀ ਕਰ ਲਿਆ ਜਾਂ ਕੋਈ ਹੋਰ ਕੋਈ ਮਤਲਬ ਕਾਫੀ ਚੀਜ਼ਾਂ।
ਟਰਬੋ ਵੱਡੀ ਛੋਟੀ ਕਰਾ ਲੈਂਦੇ ਆ। ਇੱਕ ਆਪਾਂ ਹੋਰ ਵੀ ਦੇਖਦੇ ਆ ਨਾ ਵੀ ਹੁਣ CRD tractor ਜਿਹੜੇ ਵੱਡੀ ਪਾਵਰਾਂ 'ਚ ਜਿਹੜੇ ਆ ਰਹੇ ਆ ਨਵੇਂ, ਵੀ ਉਹ ਥੋੜ੍ਹਾ ਜਿਹਾ ਮੋਸ਼ਨ ਵੀ ਥੋੜ੍ਹਾ ਜਿਹਾ ਸਲੋ ਫੜਦੇ ਆ ਇਹਨਾਂ DRD ਦੇ ਮੁਕਾਬਲੇ, DI ਦੇ ਮੁਕਾਬਲੇ ਨਾ।
ਹਾਂ ਹਾਂ, CRD ਦੇ ਹੁਣ ਆਏ ਆ ਵੀਰੇ, CRD ਦਾ ਹੁਣ ਮੰਨ ਕੇ ਚੱਲੋ ਇੱਕ DI tractor start ਖੜਾ ਵਾ, ਇੱਕ ਨਾਲ CRD ਖੜਾ, CRD ਦੀ ਤਾਂ ਆਵਾਜ਼ ਨਹੀਂ ਸੁਣਨੀ, ਠੀਕ ਆ, DI ਦੀ ਆਵਾਜ਼ ਸੁਣੂਗੀ ਤੁਹਾਨੂੰ।
ਹਾਂ।
CRD ਦੀ ਆਵਾਜ਼ ਵੈਸੇ ਹੀ ਘੱਟ ਹੁੰਦੀ ਆ, ਪੋਲਿਊਸ਼ਨ ਘੱਟ ਆ। ਬਾਕੀ ਹੁਣ ਦੇਖੋ ਕੰਮ ਵੈਸੇ ਤਾਂ ਟਰੈਕਟਰ ਦਾ ਵੈਸੇ DI ਵਧੀਆ ਰਹਿੰਦੇ ਆ ਅਤੇ ਬਾਕੀ ਆਏ ਆ ਵੀ ਹੁਣ ਸਰਕਾਰਾਂ ਨੇ ਬਦਲੀ ਕਰਤੇ, ਹਾਂ ਵੀ ਹੁਣ ਚੇਂਜ ਕਰਤੇ ਅਤੇ ਬਾਕੀ ਹੁਣ ਦੇਖਾਂਗੇ ਹੁਣ ਬਾਕੀ।
ਹੂੰ ਉਹ ਸਹੀ ਗੱਲ ਸੀ, ਟਰੈਕਟਰ ਦਾ ਜ਼ੋਰ ਜ਼ੋਰ ਸਾ ਇਹਨਾਂ ਜ਼ੋਰ ਜ਼ੋਰ ਚੰਗਾ ਸੀ ਇਹਨਾਂ ਦੇ ਵਿੱਚ, ਜ਼ੋਰ ਵਧੀਆ ਪਾਇਆ ਹੋਇਆ ਸੀ। ਬਾਕੀ ਐ ਨਵੀਂ ਤਕਨੀਕ ਆ, ਉਹ ਆਉਣੀ ਆ।
ਹੂੰ, ਬਿਲਕੁਲ।
ਕੁਛ ਕੁ ਤਾਂ ਟਰੈਕਟਰ ਆਏ ਵੀ ਹੋਏ ਆ, ਪਰ ਟਰੈਕਟਰ ਥੋੜ੍ਹੇ ਜਿਹਾ ਦਬ ਕੇ ਚੱਲਦੇ ਆ ਵੀ।
ਹਾਂ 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 ਹਾਂ
ਬਾਕੀ ਚਲੋ ਹੁਣ ਜਿਹੜੀ ਨਵੀਂ ਤਕਨੀਕ 2026 'ਚ ਆਊਗੀ, ਉਹ ਬਾਅਦ ਦੀ ਚਲਾ ਕੇ ਪਤਾ ਲੱਗੂਗਾ, ਜਦੋਂ ਪ੍ਰੈਕਟੀਕਲ ਕਰਾਂਗੇ ਉਦੋਂ ਪਤਾ ਲੱਗੂ ਉਹ ਚੀਜ਼ ਦਾ, ਹਨਾ, ਵੀ ਕੁਛ ਨਾ ਕੁਛ ਬੈਸਟ ਦੇਣਗੀਆਂ।
ਹਾਂ ਹਾਂ, ਬਿਲਕੁਲ ਬਿਲਕੁਲ। ਵੀ ਆਉਣ ਵਾਲੇ ਉਹ ਮਤਲਬ ਯਾਰ ਹਜੇ ਵੀਰੇ ਕੁਛ ਨਹੀਂ ਕਹਿ ਸਕਦੇ, ਹੁਣ ਅਗਾਂਹ ਅਗਲੇ ਸਾਲ ਜਿਹੜੇ ਵੀ ਟਰੈਕਟਰ ਆਉਣਗੇ, ਕੀ ਉਹਨਾਂ 'ਚ ਆਇਆ, ਕਿੱਦਾਂ ਦੀਆਂ ਪਾਵਰਾਂ 'ਚ ਆਏ ਆ ਟਰੈਕਟਰ, ਕੀ ਫੀਚਰਾਂ 'ਚ ਆਏ ਆ, ਕੀ ਉਹਨਾਂ ਦਾ ਖਰਚਾ, ਕੀ ਉਹਨਾਂ ਦੀ ਪਰਫੋਰਮੈਂਸ ਕਿਵੇਂ ਆ ਜਾਂ ਕਿੱਦਾਂ, ਉਹ ਤਾਂ ਹੁਣ ਬਾਅਦ ਦੀ ਗੱਲ ਆ।
ਹਾਂ, ਉਹ ਪ੍ਰੈਕਟੀਕਲ ਕੀਤੇ ਤੋਂ ਪਤਾ ਲੱਗਣਾ।
ਪਰ ਜਿਹੜੀਆਂ ਚੀਜ਼ਾਂ ਪਹਿਲਾਂ ਤੋਂ ਚੱਲਦੀਆਂ ਆਈਆਂ ਉਹ ਤਾਂ ਉਹ ਸਦਾ ਬਹਾਰ ਹੀ ਆ ਮਤਲਬ।
ਹੂੰ ਉਹ ਤਾਂ ਸਦਾ ਬਹਾਰ ਹੈਗੀ ਹੈਗੀ, ਬਾਕੀ ਚੀਜ਼ ਆਏ ਤੋਂ ਪਤਾ ਲੱਗੂਗਾ, ਪ੍ਰੈਕਟੀਕਲ ਹੋਊਗਾ।
ਹਾਂ, ਹਾਂਜੀ ਹਾਂਜੀ।
ਤੇ ਬਾਕੀ ਆਵਾਂ ਵੀ ਟਰੈਕਟਰ ਵੀ ਹੁਣ ਲੈ ਲਓ ਜਿਹਨੂੰ ਬਈ ਮੌਕਾ ਵਾ, ਜਿਹੜੇ ਵੀਰ ਭਰਾਵਾਂ ਨੇ DI tractor ਲੈਣੇ ਆ ਵੀ ਹੁਣ ਮੌਕਾ ਵਾ 2026 ਦੇ ਕੁਛ ਕੁ ਦਿਨਾਂ ਦੇ ਵਿੱਚ ਵਿੱਚ ਹੀ, ਜਾਣੀ ਕਿ 2025 ਤੇ 2026 ਦੇ ਵਿੱਚ ਜਿੱਦਾਂ ਵੀਰ ਗੁਰਜੀਤ ਜੀ ਨੇ ਦੱਸਿਆ ਵਾ, ਕਿਸੇ ਵੀ ਟਾਈਮ, ਕਿਸੇ ਵੀ ਵਕਤ, ਕਿਸੇ ਵੀ ਮਹੀਨੇ ਦੇ ਵਿੱਚ CRD tractor ਜਾਣੀ ਕਿ 30 HP ਤੋਂ ਲੈ ਕੇ ਅੰਦਾਜ਼ਾ ਵਾ, 30 ਤੋਂ 35 HP ਤੋਂ ਲੈ ਕੇ ਅੰਦਾਜ਼ਾ ਵੀ ਟਰੈਕਟਰ ਸਾਰੇ CRD ਹੋ ਹੀ ਜਾਣੇ ਆ, ਪੱਕਾ ਹੀ ਆ, ਇਹ ਹੋਣੇ ਹੀ ਹੋਣੇ ਆ।
ਹੂੰ,
ਸਾਰੀਆਂ ਕੰਪਨੀਆਂ ਇਹ ਕੰਮ ਕਰ ਰਹੀਆਂ ਨੇ ਵੀ ਜ਼ਰੂਰੀ ਆ ਹੁਣ ਵੀ ਹੁਣ ਜਿਹਨੇ ਡੇਢ ਟਰੈਕਟਰ ਵੀਰ ਭਰਾਵਾਂ ਨੇ 50 HP ਤੱਕ ਜਾਂ ਮੰਨ ਲਓ ਮਾੜਾ ਮੋਟਾ ਇੱਧਰ ਉੱਧਰ ਟਰੈਕਟਰ ਲੈਣਾ ਵਾ ਤਾਂ DI ਦੇ ਵਿੱਚ ਹੁਣ ਹੁਣ ਮਿਲਦੇ ਆ। ਇਹ ਚੀਜ਼ ਦਾ ਫਾਇਦਾ ਉਠਾ ਲਓ ਤੇ ਨਹੀਂ ਤਾਂ ਫਿਰ 2026 ਦੇ ਵਿੱਚ CRD ਟਰੈਕਟਰ ਆ ਜਾਣੇ ਆ ਸਾਰੇ ਹੀ, ਸਾਰੀਆਂ ਕੰਪਨੀ ਦੇ ਆ ਜਾਣੇ ਆ, ਇਕੱਲਾ ਮੈਸੀ ਜਾਂ ਸਵਰਾਜ ਨਹੀਂ ਆਉਣਾ, ਤਕਰੀਬਨ ਸਾਰੇ ਹੀ ਆ ਜਾਣੇ ਆ। ਤੇ ਰੇਟਾਂ ਦੇ ਵਿੱਚ ਵੀਰ ਨੇ ਦੱਸਿਆ ਹੀ ਆ ਵੀ 2 ਲੱਖ ਦੇ ਆਸ-ਪਾਸ ਦਾ ਅੰਦਾਜ਼ਾ ਵਾ, ਅੰਦਾਜ਼ਾ ਵੀ 2 ਲੱਖ ਦੇ ਆਸ-ਪਾਸ ਦਾ ਯਾਨੀ ਕਿ ਵੀ ਇਹਦੇ ਵਿੱਚ ਵਾਧਾ ਹੋ ਸਕਦਾ ਵਾ। ਬਾਕੀ ਐ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਵੀਰੇ ਫੋਲੋ ਵੀ ਇੰਸਟਾਗ੍ਰਾਮ ਤੇ ਫੇਸਬੁੱਕ ਨੂੰ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਆ ਗੁਰਜੀਤ ਵੀਰ ਜੀ, ਸਮਾਂ ਦੇ ਰਹੇ ਹੋ ਤੇ ਤੁਸੀਂ ਅਕਸਰ ਸਾਡੀ ਵੀਡੀਓ ਵਿੱਚ ਤੁਸੀਂ ਆਉਂਦੇ ਹੋ ਤੇ ਦਰਸ਼ਕ ਵੀਰਾਂ ਨੂੰ ਕੋਈ ਨਾ ਕੋਈ ਨਵੀਂ ਜਾਣਕਾਰੀ ਦਿੰਦੇ ਆ ਤੇ ਤੁਹਾਡਾ ਧੰਨਵਾਦ ਆ।
ਹਾਂਜੀ
ਤੇ ਬਾਕੀ ਕੋਈ ਹੋਰ ਕੋਈ ਨਵੀਂ ਕੋਈ ਜਾਣਕਾਰੀ ਅੱਗੇ ਕੋਈ ਆਈ ਤਾਂ ਉਹ ਵੀ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝੀ ਕਰਾਂਗੇ। ਠੀਕ ਆ ਵੀ ਗੁਰਜੀਤ ਵੀਰ ਜੀ?
ਹਾਂਜੀ ਹਾਂਜੀ ਵੀਰੇ, ਕੋਈ ਗੱਲ ਨਹੀਂ।
ਠੀਕ ਆ ਜੀ, ਧੰਨਵਾਦ।
ਠੀਕ, ਧੰਨਵਾਦ।